ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਆ ਕੁੱਤਾ ਹੈ ਟੱਕਰੀ ਨੂੰ ਬਈ।
ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਗੱਭਣਾ ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ।
ਵਧੀਆ।
ਹਾਂ, ਬਹੁਤ ਵਧੀਆ ਭਰਾ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਰਸ਼ਦੀਪ ਆ, ਉਹ ਪਿੰਡ 'ਚ ਦੀਪਾ ਪੰਡਤ ਕਹਿੰਦੇ ਆ ਬਾਈ।
ਹੂੰ ਹੂੰ
ਪਿੰਡ ਵੀਰੇ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਾਈ।
ਨੇੜੇ ਵੀਰੇ ਭਾਗੀਏ, ਬਾਰ-ਬਾਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਆਪਣਾ ਘਰ ਆ।
ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੁਹੱਤਰ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਦੀਪੇ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂਈ ਆ?
ਡਾਕਟਰ, ਇਹ ਦੂਜਾ ਸੂਆ ਸੂਈਆ ਰੀਨਲ, ਰਾਤ ਦੋ ਵਜੇ ਨੇ ਵੀਰੇ ਬੱਚੇ ਨੂੰ ਜਨਮ ਦਿੱਤਾ।
ਹੂੰ ਠੀਕ ਆ।
ਮੰਨ ਕੇ ਚੱਲ ਸਾਢੇ ਪੰਜ ਛੇ ਵਜੇ ਦੀ ਜੇਰ ਪੈਗੀ, ਕੰਪਲੀਟ ਆ, ਓਕੇ, ਆਪਣੀ ਗਾਰੰਟੀ ਹੋਊਗੀ।
ਜੇ ਰਾ ਪਈ ਆ ਬੱਠਲ ਚ, ਕੰਪਲੀਟ ਆ, ਓਕੇ ਆ। ਠੀਕ ਆ ਬਾਈ।
ਠੀਕ ਆ ਨਾ ਗੱਲ?
ਹੂੰ
ਕੱਦ ਕਾਠ ਵਾਲੀ ਆ, ਛੋਟੀ ਨਹੀਂ, ਡੰਗਰ ਦੋਨੇ ਹੀ ਕੱਦ ਵਾਲੇ ਹੋਣਗੇ। ਠੀਕ ਆ ਨਾ?
ਸਹੀ ਗੱਲ ਆ।
ਬੰਦਾ ਵੇਖਣ ਤੋਂ ਪਹਿਲਾਂ ਵੀਡੀਓ ਤੇ ਹੋਰ ਵੀਡੀਓ ਤੋਂ ਵੀ ਗਾਈਆਂ ਦੀ ਕਦਰ ਕਰਿਓ, ਵੀਡੀਓ ਮਿਲਾ ਕੇ ਆਪਾਂ ਨੂੰ ਮੁੱਲ ਲਾਵੇ ਬੰਦਾ।
ਹੂੰ ਠੀਕ ਆ।
ਠੀਕ ਆ? ਗਾਈਆਂ ਜਾਨ ਵਾਲਾ ਹੋਣ, ਕੱਦ ਵਾਲੀਆਂ ਹੋਣਗੀਆਂ, ਕੋਈ ਲਿੱਸੀ ਫਿੱਕੀ ਨਹੀਂ ਹੋਊਗੀ ਬਾਈ ਯਾਰ।
ਹੂੰ ਸਹੀ ਗੱਲ ਆ।
ਠੀਕ ਆ?
ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਕਿੰਨਾ ਕੁ ਬੋਲਾ ਕੱਢਿਆ ਬਾਈ ਨੇ ਫਿਰ?
ਡਾਕਟਰ, ਇਹ ਤੜਕੇ ਦੀ ਪਹਿਲੀ ਚਵਾਈ ਹੋਈ ਆ ਬਾਈ, ਚੋਣ ਚਾਹ ਦਾ ਬੰਦਾ ਟੱਚ ਵੀ ਨਾ ਕਰੇ।
ਹੂੰ ਬਾਹਲਾ ਚੰਗਾ ਚੋਣ ਆ ਹਨਾ।
ਮੈਂ ਕਹਣਾ ਯਾਰ ਗੁੱਤੀਆਂ ਹੀ ਪੱਟਦੀ ਹੈਗੀ,
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀਲ ਆ, ਲੇਵਾ ਕਮਾਲ।
ਠੋਸ ਲੇਵੇ ਦੀ ਆ, ਸਾਰੀ ਉਮਰ ਗਾਂ ਨੂੰ ਮਸਟੈਟ ਚ ਹੋ ਜੇ ਆਪਾਂ ਜ਼ਿੰਮੇਵਾਰ ਹੋਵਾਂਗੇ।
ਠੀਕ ਆ। ਹੂੰ
ਤੇ ਬੂਥੀ ਬਾਥੀ ਬੈਠਦੀ ਤੂੰ ਚੈੱਕ ਕਰਾ ਕਿੰਨੀ ਚੰਗੀ ਆ।
ਫੇਸ ਬੜਾ ਪਿਆਰਾ ਹਨਾ।
ਐ ਨਹੀਂ ਪਤਾ ਵੀ ਸ਼ਾਇਦ ਮੇਰੇ ਹਿਸਾਬ ਨਾਲ ਦੰਦਾਂ 'ਚ ਹੋਵੇ, ਛੇ ਦੰਦ ਹੋਊ, ਮੈਨੂੰ ਸਾਨੂੰ ਲੱਗਦੀ ਆ, ਪਰ ਆਪਾਂ ਦੰਦੀ ਦੀ ਯਾਰ ਇਹਦੇ ਵਿੱਚੋਂ ਕੋਈ ਵੇਰਵਾ ਨਹੀਂ ਪਾਉਣਾ, ਕਿਉਂਕਿ ਆਪਾਂ ਦੰਦ ਪੱਟੇ ਨਹੀਂਗੇ।
ਠੀਕ ਆ। ਹੂੰ ਠੀਕ ਆ।
ਠੀਕ ਹੈ ਨਾ ਗੱਲ? ਠੰਡੀ ਸੀਲ ਸਲਾਗਾ, ਗੰਢ ਮਰੋੜੀ ਹੋਵੇ ਥਣਾ ਥੁਣਾ ਦੇ ਵਿੱਚ, ਕੋਈ ਭੂਰ ਸ਼ਰਲਾ ਛਿੱਟਾ ਹੋਵੇ, ਉਹਦੀ ਮੇਰੀ ਜ਼ਿੰਮੇਵਾਰੀ ਹੋਊਗੀ।
ਠੀਕ ਆ। ਹੂੰ ਫੁੱਲ ਕੱਦ ਦਾ, ਕੋਈ ਛੋਟੀ ਨਹੀਂ ਬਾਈ, ਫੁੱਲ ਬਰੀਡ ਆ।
ਠੀਕ ਹੈ ਨਾ ਗੱਲ?
ਫੇਸ ਬੜਾ ਚੰਗਾ, ਕੁਆਲਿਟੀ ਚੰਗੀ ਆ, ਸੂਈ ਸਵਾਈ ਆ। ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾਗਾ ਤੇ ਜੇਰ ਵੀ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ। ਤੋਰਾ ਦੇਖੋ ਲੈ ਬਾਈ, ਕਿਆ।
ਤੋਰਾ ਤਾਰਾ ਦਾ ਡਾਕਟਰ ਇੱਕ ਨੰਬਰ ਆ, ਕੋਈ ਢੂਈ ਨਹੀਂ ਚੱਕਦੀ।
ਹੂੰ
ਠੀਕ ਹੈ ਨਾ? ਹੁੰਦਾ ਜਾਪਾ ਜੂਪਾ ਬੈਠ ਨੇ ਚੱਕਣਾ, ਰਾਤ ਦੀ ਸੂਈ ਆ, ਖਾ ਪੀ ਕੇ ਬੈਠ ਬੱਚੀ ਬਣੂਗੀ ਯਾਰ।
ਹੂੰ ਸਹੀ ਗੱਲ ਆ ਬਾਈ।
ਠੀਕ ਹੈ ਨਾ? ਫੇਸ ਫੂਸ ਬੈਠ ਦਾ ਦਿਖਾ, ਬਹੁਤ ਪਿਆਰਾ ਹੈਗਾ।
ਕਿਆ ਬਾਤ ਆ ਬਾਈ, ਫੁੱਲ ਕੱਦ, ਫੁੱਲ ਬਰੀਡ ਆ, ਕਿਆ ਬਾਤ।
ਠੀਕ ਹੈ ਨਾ ਗੱਲ? ਫੁੱਲ ਵਜਨ ਹੋਊਗਾ, ਫੁੱਲ ਕੱਦ ਹੋਊਗਾ, ਥਣਾ ਥੁਣਾ ਦੇ ਬੰਦਾ ਕੋਈ ਆਨਲਾਈਨ ਜਿਹੜੀ ਮਰਜ਼ੀ ਗਾਂ ਮੰਗਾ ਲੇ ਯਾਰ, ਜ਼ਿੰਮੇਵਾਰੀ ਤੇ ਭੇਜ ਦੂੰਗਾ।
ਹੂੰ ਠੀਕ ਆ।
ਹੋਰ ਦੱਸ।
ਠੀਕ ਆ ਬਾਈ।
ਠੀਕ ਆ ਨਾ? ਘੋੜੀ ਵਰਗੀ ਚਾਲ ਆ ਬੈਠਦੀ, ਜਿੱਦਣ ਬੈਠ ਨੇ ਸਹੀ ਪੀਕ ਲੈਵਲ ਫੜਨਾ ਆਪਦਾ, ਵੀਹ ਪਲੱਸ ਦੁੱਧ ਪਾਊਗੀ ਗਾਂ, ਦੁੱਧ ਤੇਰੀ ਸੇਵਾ ਦਾ।
ਹੂੰ ਠੀਕ ਆ। ਠੀਕ ਆ।
ਠੀਕ ਆ ਨਾ?
ਹੂੰ ਸਹੀ ਗੱਲ ਆ।
ਜੇ ਉਹ ਪਾ ਲੇਗਾ, ਕੱਢ ਲੇਗਾ। ਠੀਕ ਆ ਨਾ? ਇਹਨਾਂ ਨੂੰ ਤਾਂ ਯਾਰ ਭਾਗਾਂ ਵਾਲੀਆਂ ਨੂੰ ਜਿਵੇਂ ਮਰਜ਼ੀ ਜਿੱਥੇ ਮਰਜ਼ੀ ਲਾ ਲਾ, ਉੱਥੇ ਹੀ ਲੱਗ ਜਾਂਦੀਆਂ।
ਹੂੰ
ਠੀਕ ਆ ਨਾ? ਦੁੱਧ ਅਗਲੇ ਦੀ ਸੇਵਾ ਦਾ, ਵੀਹ ਬਾਈ ਕਿਲੋ, ਵੀਹ ਬਾਈ।
ਸਹੀ ਗੱਲ ਆ ਬਾਈ।
ਠੀਕ ਹੈ ਨਾ ਗੱਲ? ਕੱਦ ਕਾਠ ਵਾਲੀ ਆ, ਕੋਈ ਛੋਟੀ ਨਹੀਂ ਹੋਊਗੀ, ਇੱਕ ਨੰਬਰ ਆ।
ਨਾੜਾ ਨੂੜਾ ਫੁੱਲ ਆ ਹਨਾ।
ਮੈਂ ਕਹਿੰਦਾ ਡਾਕਟਰ ਯਾਰ ਚੋਣ ਚਾਲ ਤਾਂ ਬੱਚੀ ਦੱਸੂਗੀ ਵੀ ਹੈਗੀ ਆ।
ਹੂੰ ਸਹੀ ਗੱਲ। ਦੱਸੋ ਲੇਵਾ ਦੇਖ, ਲੇਵਾ ਕਮਾਲ ਬਹੁਤ ਸੋਹਣਾ।
ਐ ਫਾੜੀ ਵਾਲਾ ਹਜੇ ਬੈੜ ਇੰਨੀ ਉਹ ਢਿੱਲੀ ਕਰਤੀ, ਕਾਰਨ ਕਿ ਬੌਲੇ 'ਚ ਬੈੜ ਹੈਗੀ ਆ ਬਾਈ, ਗਰਮੀ ਜੀ ਦੀ ਰੁੱਤ ਆ, ਪਸ਼ੂ ਮੱਚ ਜਾਂਦਾ।
ਹੂੰ ਸਹੀ ਗੱਲ ਆ।
ਚੋਣ ਚਵਾਨ ਤਾਂ ਯਾਰ ਬੰਦਾ ਟੈਨਸ਼ਨ ਫਰੀ ਹੋ ਗਿਆ ਜੀ ਆਪਣੇ ਕੋਲੇ।
ਹੂੰ ਹੱਥ ਵੀ ਨਾ ਲਾਵੇ।
ਮੈਂ ਕਹਣਾ ਬੇ ਟੈਨਸ਼ਨ ਫਰੀ ਹੋ ਜਾਏ।
ਹੂੰ ਕਿਆ ਬਾਤ ਆ ਬਈ।
ਠੀਕ ਹੈ ਨਾ? ਬਿਨਾਂ ਨਿਆਣੇ ਤੋਂ ਚਵਾ ਦੂੰ।
ਲੈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਤੇ ਮੁੱਲ ਕੀ ਹੈ ਵੀਰੇ ਜਾਇਜ਼?
ਮੁੱਲ ਡਾਕਟਰ ਜੇ ਤਾਂ ਬਾਈ ਐਵੇਂ ਹਵਾ ਜੜਾਂਗਾ ਮਾਰਨ ਦਾ ਕੋਈ ਫਾਇਦਾ ਨਹੀਂ, ਮੁੱਲ ਕਰਾਉਣ ਨੂੰ ਨੱਬੇ ਪਚਾਨਵੇਂ ਜਿਹੜਾ ਮਰਜ਼ੀ ਕਰਾ ਲਾ, ਪਚਾਸੀ ਹਜ਼ਾਰ ਚੋਂ ਬੈਠਦਾ ਮਾਨਤਾ ਨਹੀਂ ਹੋਊਗਾ।
ਹੂੰ। ਠੀਕ ਆ ਬਾਈ।
ਠੀਕ ਹੈ ਨਾ? ਪੈਂਹਠ ਸੱਤਰ ਵਾਲਾ ਆਪਾਂ ਨੂੰ ਫੋਨ ਨਾ ਲਾਵੇ, ਕੋਈ ਫਾਇਦਾ ਨਹੀਂ, ਕਿਉਂਕਿ ਵੇਖੋ ਸਾਡੇ ਕੋਲ ਵੀ ਮੁੱਲ ਲਾ ਕੇ ਲਈਆਂ ਵਾ, ਜਿੰਨਾ ਬੰਦਿਆਂ ਤੋਂ ਗਾਂ ਅਸੀਂ ਲਈ ਆ, ਵੀਡੀਓ ਉਹਨਾਂ ਨੇ ਵੀ ਦੇਖਣੀ।
ਹੂੰ। ਹੂੰ। ਸਹੀ ਗੱਲ ਆ ਬਾਈ।
ਨਜਾਇਜ਼ ਮੁੱਲ ਕਰਨਾ ਸਾਡਾ ਉਹ ਕੰਮ ਨਹੀਂ ਹੈਗਾ।
ਹੂੰ।
ਅਗਲੇ ਨੇ ਅਸੀਂ ਮੁੱਲ ਲਾ ਕੇ ਲਈ ਆ ਤੇ ਮੁੱਲ ਲਾ ਕੇ ਦੇਣੀ ਆ। ਕਈ ਬੰਦੇ ਐਵੇਂ ਯਾਰ ਸਵਾਦ ਲੈਣ ਵਾਲਾ ਕੰਮ ਨਾ ਕਰੋ ਵੀਰ ਬਣ ਕੇ, ਜਿਹਤੋਂ ਵੀ ਡੰਗਰ ਲੈਣੇ ਅਗਲੇ ਨੂੰ ਪੱਕਾ ਮੁੱਲ ਲਵਾ ਕੇ ਚੀਜ਼ ਲਓ ਯਾਰ।
ਹੂੰ। ਸਹੀ ਗੱਲ ਆ। ਹੂੰ।
ਠੀਕ ਹੈ, ਇਹਦਾ ਪਚਾਸੀ ਹਜ਼ਾਰ ਚ ਬਸ ਮਾਣ ਤਾਣ ਕਰ ਦੂੰਗਾ ਮਾੜਾ ਬਹੁਤ।
ਮੁੱਲ ਮੁੱਲ ਜਾਇਜ਼ ਆ, ਬੈੜ ਚੰਗੀ ਆ, ਕੱਦ ਕਾਠ ਵਾਲੀ ਆ, ਸੂਈ ਸਵਾਈ ਆ ਬਾਈ, ਕਿਸੇ ਪਾਸਿਓਂ ਕੋਈ ਘਾਟ ਨਹੀਂ। ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਡਾਕਟਰ ਦੂਜਾ ਸੂਈ ਇਹ ਆ, ਕ੍ਰੋਸ ਬਰੀਡ ਆ, ਠੀਕ ਆ ਨਾ?
ਹੂੰ। ਠੀਕ ਆ।
ਪਹਿਲੇ ਸੂਏ ਨੇ ਵੀਹ ਕਿਲੋ ਦੁੱਧ ਦਿੱਤਾ, ਐਤਕੀ ਬੈਠ ਦੀਆਂ ਢਿੱਲਾਂ ਢੁੱਲਾਂ ਪਈਆਂ, ਹਜੇ ਕੋਈ ਸੂਣ ਵਾਲਾ ਲੇਖਾ ਹੈ ਨਹੀਂ, ਬਰੀਕੀ ਬਰੂਕੀ ਕੋਈ ਫੋਟ ਨਹੀਂ, ਕੋਈ
ਠੀਕ ਆ। ਢਿੱਲਾਂ ਚੈੱਕ, ਸਾਰੀਆਂ ਹੱਬਾਂ ਢਿੱਲਾਂ ਕੱਢੋ ਫੇਰ ਕਰਮ ਵਾਲੀ ਨੇ ਸੂਣਾ। ਕੱਲਾ ਕੱਲਾ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ, ਢਿੱਲ ਬਹੁਤ ਪਈ ਆ ਹਨਾ।
ਗੁਲਾਬੀ ਥਣ ਆ, ਹਜੇ ਫੋਟ ਸੰਗ ਢਿੱਲ ਬਾਈ ਹਜੇ ਗਾਂ ਦੁੱਧ ਅਗਲੇ ਦੀ ਸੇਵਾ ਦਾ ਹਜੇ ਹਫਤਾ ਵੱਛੀ ਕੱਢ ਜੇ ਤਾਂ ਬੱਛੀ ਦੱਸੂਗੀ, ਕੋਈ ਦੱਸੂਗੀ ਵੀ ਮੈਂ ਹੈਗੀ ਆ, ਠੀਕ ਹੈ ਨਾ?
ਦੇਖੀ ਲੈ ਬਰੀਕ ਦੇ। ਹੂੰ। ਠੀਕ ਆ। ਹੈਗੀ ਆ, ਠੀਕ ਆ।
ਬਾਕੀ ਬਾਈ ਗਰਮੀ ਵਾਲਾ ਸੌਦਾ, ਮੂਹਰੇ ਗਰਮੀ ਨਾ ਗਰਮੀ ਮੰਨੇ ਨਾ ਸਿਆਲ ਕੋਈ ਮੰਨ, ਇੰਨਾ ਸਾਨੂੰ ਪਤਾ ਹੈਗਾ।
ਹੂੰ। ਸਹੀ ਗੱਲ, ਸਹੀ ਸਹੀ ਗੱਲ,
ਪੱਚੀ ਬਾਈ ਘਰ ਆ, ਚੀਜ਼ ਦਾ ਫਾਇਦਾ ਕੋਈ ਨਹੀਂ।
ਸਹੀ ਗੱਲ।
ਕਿਲੋ ਕਿਹੜਾ ਵੀਰੇ ਪਾਣੀ ਆ ਯਾਰ,
ਹੂੰ, ਸਹੀ ਹੈ।
ਮੜਕ ਮੁੜਕ ਬੈਠ ਕੇ ਬਹੁਤ ਆ ਗਈ।
ਕੀ ਮੁੱਲ ਆ ਭਰਾ ਕੱਚੀ ਕੱਚੀ ਦਾ?
ਡਾਕਟਰ ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਾ, ਕੱਚੀ ਕੱਚੀ ਬੱਸੀ ਯਾਰ ਅੱਜ ਕਹਿਣ ਨੂੰ ਜੋ ਮਰਜ਼ੀ ਕਰਾ ਲਾ, ਬਿਆਸੀ ਹਜ਼ਾਰ ਦੀ ਦੂੰਗਾ।
ਹੂੰ। ਠੀਕ ਆ ਬਾਈ।
ਠੀਕ ਆ, ਅੱਜ ਕੱਚੀ ਕੱਚੀ ਜਿੱਦਣ ਤਿਆਰ ਹੋ ਗਈ ਉਦਣ ਹੋ ਜਾ ਮੁੱਲ ਹੋਰ ਹੋ ਜਾਊਗਾ।
ਮਾਨਤਾਨ ਹੋ ਜੂ। ਠੀਕ ਆ ਬਾਈ।
ਹਜੇ ਬਾਈ ਬੈਠ ਨੇ ਬਣਨਾ,
ਬਿਆਸੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਜੇ ਤਾਂ ਬੈਠ ਨੇ ਕੋਈ ਬਹੁਤ ਕੁ ਕਰਨਾ ਬਾਈ।
ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂ, ਜਿੱਦਣ ਬੈਠ ਸਹੀ ਆਪਦੇ ਡਾਟੇ ਤੇ ਤਿਆਰ ਹੁੰਦੀ ਆ ਉਦਣ ਦੱਸੂਗੀ ਬੈਠ ਵੀ ਮੈਂ ਕੀ ਚੀਜ਼ ਆ।
ਹੂੰ।
ਕੋਈ ਛੋਟੀ ਨਹੀਂ, ਵੱਡੀ ਆ, ਕੱਦ ਵਾਲੀ ਆ, ਜਾਨ ਵਾਲੀ ਆ।
ਸਹੀ ਗੱਲ ਆ। ਹੂੰ। ਸਹੀ ਜਾਣ ਵਾਲੀ।
ਵੇਖ ਕੇ ਜਾਂ ਮੁੱਲ ਲਾਇਓ ਭਰਾ ਬਣ ਕੇ, ਜਿੰਨੇ ਕੁ ਦੀ ਚੀਜ਼ ਆ ਮੰਗੋ, ਆਪਾਂ ਬੰਦੇ ਦੀ ਕਦਰ ਕਰਾਂਗੇ।
ਠੀਕ ਆ।
ਠੀਕ ਆ ਨਾ ਗੱਲ?
ਸਹੀ ਗੱਲ ਆ ਬਾਈ। ਹੂੰ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।